ਸੰਗਤ ਬੜਾ ਪਿਆਰ ਕਰਦੀ ਹੈ, ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਲੋਕ ਉਤਸੁਕ ਨੇ ਤੁਹਾਡੇ ਨਾਲ ਇੱਕ ਫੋਟੋ ਕਰਾਉਣ ਦੇ ਲਈ, ਮਿਲਣ ਦੇ ਲਈ।
ਫੋਟੋ ਤਾਂ ਖਿਚਾ ਲੈਂਦੇ ਪਰ ਵੋਟ ਨਹੀਂ ਪਾਉਂਦੇ।
ਹਮੇਸ਼ਾ ਤਾਅ ਦੇ ਵਿੱਚ ਰਹਿੰਦੇ ਹੋ ਮਾਨ ਸਾਹਿਬ, ਮੁੱਛਾਂ ਖੜੀਆਂ, ਖੁਸ਼, ਇਹਦਾ ਰਾਜ਼ ਕੀ ਹੈ ਜੀ ਇਹਦੇ ਪਿੱਛੇ?
ਕਿਸੇ ਦੇ ਥੱਲੇ ਨਹੀਂ ਲੱਗਿਆ ਹੋਇਆ, ਨਾ ਕਿਸੇ ਨੂੰ ਤਰਲਾ ਕਰਦਾ, ਨਾ ਮਿੰਨਤ ਕਰਦਾ। ਕੋਈ ਹਿੰਦੂਤਵਾ, ਕਾਂਗਰਸ, ਆਮ ਪਾਰਟੀ, ਆਜ਼ਾਦ ਤੌਰ ਤੇ ਉੱਤੇ ਅਸੀਂ ਰਹੀਦਾ। ਇਹੀ ਕਾਰਨ ਹੋ ਸਕਦਾ, ਹੋਰ ਕੀ ਹੋ ਸਕਦਾ?
ਅੱਜ ਵੀ ਅੰਮ੍ਰਿਤਪਾਲ ਨੂੰ ਲੈ ਕੇ ਜੋ ਤੁਸੀਂ ਸਟੇਟਮੈਂਟ ਦਿੱਤੀ, ਤੁਸੀਂ ਕਿਹਾ ਸਾਡੇ ਰਾਹ ਵੱਖੋ ਵੱਖਰੇ ਨੇ।
ਨਾ ਵੱਖਰੇ ਤਾਂ ਹੋ ਸਕਦੇ, ਜੇ ਖਾਲਿਸਤਾਨ ਨਹੀਂ ਮੰਗਣਾ ਫੇਰ ਕਾਹਦੇ ਲਈ ਆਪਾਂ ਐਡੇ ਵੱਡੇ ਐਮਪੀ ਬਣੇ ਆ ਜਾਂ ਇਹ ਸਿਆਸਤ ਦੇ ਵਿੱਚ ਆਏ ਆ?
ਕਿਤੇ ਮਾਨ ਸਾਹਿਬ ਨੂੰ ਇਹ ਗੱਲ ਦੀ ਨਾਰਾਜ਼ਗੀ ਤਾਂ ਨਹੀਂ ਉਹਨਾਂ ਨੇ ਪਾਰਟੀ ਬਣਾ ਲਈ? ਜਿਸ ਤਰੀਕੇ ਦੇ ਨਾਲ ਅੱਜ ਵੰਡੀਆਂ ਪੈ ਰਹੀਆਂ ਨੇ ਜਾਂ ਦੋ ਚਿਹਰੇ ਸਾਹਮਣੇ ਆਉਂਦੇ ਆ, ਕਦੇ ਅਸੀਂ ਕੀ ਬਿਆਨ ਦੇ ਦਿੰਦੇ ਆ, ਕਦੇ ਸਾਡੇ ਲੀਡਰ ਕੀ ਬਿਆਨ ਦੇ ਦਿੰਦੇ ਆ, ਤੇ ਲੋਕ ਵੀ ਇਹਦੇ ਨਾਲ।
ਕੈਨੇਡਾ ਦੇ ਵਿੱਚ ਬੀਜੇਪੀ ਆਰਐਸਐਸ ਦੀ ਸਰਕਾਰ ਨੇ ਸਿੱਖ ਮਰਵਾਤੇ ਹੈ। ਪੰਨੂ ਨੂੰ ਕੋਸ਼ਿਸ਼ ਕੀਤੀ ਅਮਰੀਕਾ ਦੇ ਵਿੱਚ ਮਰਵਾਉਣ ਦੀ, ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਹੈਗਾ ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਰੋਡੇ ਨੂੰ ਮਰਵਾਤਾ ਹੈ, ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ।
ਹੂੰ
ਮੇਰਾ ਮਤਲਬ ਇਹ ਸੋਚ ਕੋਈ ਕਰਦਾ ਹੀ ਨਹੀਂ, ਕੋਈ ਬਿਆਨ ਹੀ ਨਹੀਂ ਦਿੰਦਾ ਹੈਗਾ। ਉਸ ਵੇਲੇ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ ਕੌਰ ਵੀ ਹਾਜ਼ਰ ਸੀ ਮੇਰੇ ਕੋਲੇ ਔਰ ਮੈਂ ਇਹਨਾਂ ਨੂੰ ਕਿਹਾ ਕਿ ਆ ਕੇ ਚਲੋ ਪਾਰਲੀਮੈਂਟ ਦੇ ਅੰਦਰ ਚੱਲੀਏ, ਉੱਠੀਏ ਤੇ ਇਹ ਗੱਲ ਕਰੀਏ ਕਿ ਸਿੱਖਾਂ ਨੂੰ ਕਿਉਂ ਮਰਵਾਇਆ ਜਾਂਦਾ।
ਜੀ, ਹੂੰ
ਮਤਲਬ ਮੈਨੂੰ ਧੋਖਾ ਦੇ ਕੇ, ਮੈਨੂੰ ਕਹਿ ਕੇ ਕਿ ਅਸੀਂ ਗੱਲ ਕਰਦੇ ਹਾਂ ਜਿਹੜੇ ਉੱਤੇ, ਇਹ ਤਾਂ ਬਾਹਰ ਚਲੇ ਗਏ ਜੀ।
ਕੱਲ ਜਥੇਦਾਰ ਸਾਹਿਬਾਨਾਂ ਨੂੰ ਬਦਲ ਦੇਣਾ ਇਹ ਪੰਥ ਦੇ ਲਈ ਕਿੰਨੀ ਕੁ ਵੱਡੀ ਗੱਲ ਹੈ ਜੀ?
ਸਾਡੀ ਜੀ ਪਾਰਲੀਮੈਂਟ ਇਹਨਾਂ ਨੇ ਭੰਗ ਕਰ ਦਿੱਤੀ ਹੈ। ਇਹ ਸਾਰੇ ਬੀਜੇਪੀ, ਆਰਐਸਐਸ, ਕਾਂਗਰਸ ਹਿੰਦੂਤਵਾ ਨੂੰ ਸਲਾਮਾਂ ਕਰਦੇ ਆ। ਹੁਣ ਜੇ ਤੁਸੀਂ ਆਪਣੀ ਕੌਮ ਦੇ ਨਾਲ ਨਹੀਂ ਖੜਨਾ ਤਾਂ ਫਿਰ ਤੁਹਾਡੇ ਮਗਰ ਕਿਹੜਾ ਲੱਗੂਗਾ?
ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ?
ਇਹ ਤਾਂ ਜਿੰਨਾ ਚਿਰ ਮੁੱਦੇ ਤੇ ਖਾਲਿਸਤਾਨ ਦੇ ਉੱਤੇ ਨਹੀਂ ਆਉਂਦੇ ਓਨਾ ਚਿਰ।
ਪਰ ਉਹ ਸਾਨੂੰ ਡਿਨਾਈ ਕਰਦੇ ਹੋ, ਕਹਿੰਦੇ ਇਹਦੇ ਨਾਲ ਅਸੀਂ ਕਿਉਂ ਬੱਚਿਆਂ ਨੂੰ ਮਰਵਾਉਣਾ, ਸਾਰੇ ਧਰਮ ਇੱਥੇ ਸਤਿਕਾਰਯੋਗ ਨੇ, ਸਾਰੇ ਨੂੰ ਹੱਕ ਹੈ ਇੱਥੇ ਰਹਿਣ ਦਾ।
ਹਾਂ, ਤੇ ਫਿਰ ਥੱਲੇ ਹੀ ਰਹਿਣ।
ਸਤਿ ਸ਼੍ਰੀ ਅਕਾਲ ਦੋਸਤੋ, S M T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਤਾਂ ਅੱਜ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ। ਇੱਕ ਬਿਆਨ ਕਰਕੇ ਚਰਚਾ ਦੇ ਵਿੱਚ ਵੀ ਨੇ, ਬਾਕੀ ਪੰਥਕ ਸਿਆਸਤ ਦੇ ਉੱਤੇ ਵੀ ਗੱਲਬਾਤ ਹੋਵੇਗੀ। ਇਸ ਵਕਤ ਪੰਥ ਵੱਡੇ ਖਤਰੇ ਦੇ ਵਿੱਚ ਆ, ਲਗਾਤਾਰ ਹਰ ਰੋਜ਼ ਕੁਝ ਨਾ ਕੁਝ ਚੇਂਜ ਹੋ ਰਹੇ ਨੇ, ਬਦਲਾਅ ਹੋ ਰਹੇ ਨੇ, ਉਸ ਨੂੰ ਲੈ ਕੇ ਗੱਲਬਾਤ ਹੋਵੇਗੀ। ਸਵਾਗਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ ਸਿਹਤ ਠੀਕ ਹੈ ਜੀ?
ਹਾਂ, ਅਜੇ ਤਾਂ ਠੀਕ ਹੈ ਜੀ, ਗੁਰੂ ਸਾਹਿਬ ਦੀ ਕਿਰਪਾ, ਜਿੰਨਾ ਚਿਰ ਬੀਜੇਪੀ ਤੇ ਆਰਐਸਐਸ ਦਿਆਲ ਰਹਿਣਗੇ ਓਨਾ ਚਿਰ ਤਾਂ ਠੀਕ ਹੈ।
ਹੂੰ ਆਏ ਹਾਏ, ਕਿਆ ਬਾਤ ਹੈ। ਤੁਹਾਡੀ ਇਹੀ ਚਿਹਰੇ ਦੀ ਮੁਸਕਾਨ ਹੀ ਮੈਨੂੰ ਲੱਗਦਾ ਵਿਰੋਧੀਆਂ ਨੂੰ ਚੁੱਭਦੀ ਆ।
ਚਲੋ,
ਹਮੇਸ਼ਾ ਤਾਅ ਦੇ ਵਿੱਚ ਰਹਿੰਦੇ ਹੋ ਮਾਨ ਸਾਹਿਬ, ਮੁੱਛਾਂ ਖੜੀਆਂ, ਖੁਸ਼, ਇਹਦਾ ਰਾਜ਼ ਕੀ ਹੈ ਜੀ ਇਹਦੇ ਪਿੱਛੇ?
ਕਿ ਮੈਂ ਖਾਲਿਸਤਾਨ ਚਾਹੁੰਦਾ, ਆਪਣਾ ਮੁਲਕ ਚਾਹੁੰਦਾ, ਉਹਦੇ ਪਿੱਛੇ ਲੱਗਿਆ ਹੋਇਆ, ਉਹਦੇ ਵਿੱਚੋਂ ਖੁਸ਼ੀ ਉਤਪੰਨ ਹੁੰਦੀ ਹੈ।
ਹੂੰ
ਕਿਸੇ ਦੇ ਥੱਲੇ ਨਹੀਂ ਲੱਗਿਆ ਹੋਇਆ, ਨਾ ਕਿਸੇ ਨੂੰ ਤਰਲਾ ਕਰਦਾ, ਨਾ ਮਿੰਨਤ ਕਰਦਾ, ਨਾ ਕਿਸੇ ਦੀ
ਜੀ
ਪਿੱਛੇ ਕੋਈ ਹਿੰਦੂਤਵਾ, ਕਾਂਗਰਸ, ਆਮ ਪਾਰਟੀ, ਆਜ਼ਾਦ ਤੌਰ 'ਤੇ ਉੱਤੇ ਅਸੀਂ ਰਹੀਦਾ। ਇਹੀ ਕਾਰਨ ਹੋ ਸਕਦਾ, ਹੋਰ ਕੀ ਹੋ ਸਕਦਾ।
ਕੰਮ ਦੇ ਕਰਕੇ ਤੁਹਾਨੂੰ ਊਰਜਾ ਮਿਲਦੀ ਹੈ ਨਾ, ਕੰਮ ਕਰਕੇ ਪਾਵਰ, ਖੁਸ਼ੀਨੈਸ।
ਹੂੰ ਹਾਂ,
ਸੰਗਤ ਬੜਾ ਪਿਆਰ ਕਰਦੀ ਹੈ। ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਲੋਕ ਉਤਸੁਕ ਨੇ ਤੁਹਾਡੇ ਨਾਲ ਇੱਕ ਫੋਟੋ ਕਰਾਉਣ ਦੇ ਲਈ, ਮਿਲਣ ਦੇ ਲਈ। ਇਹ ਬਹੁਤ ਔਖਾ ਹੁੰਦਾ ਜੀ ਇਹਨਾਂ ਪਿਆਰ ਨੂੰ ਮੇਨਟੇਨ ਰੱਖਣਾ ਅਖੀਰਲੇ ਸਮੇਂ ਤੱਕ।
ਫੋਟੋ ਤਾਂ ਖਿਚਾ ਲੈਂਦੇ ਪਰ ਵੋਟ ਨਹੀਂ ਪਾਉਂਦੇ।
ਇਹ ਕੀ ਚੱਕਰ ਹੈ ਜੀ, ਇਹ ਕਿਉਂ ਐ ਹੁੰਦਾ?
ਇਹ ਤਾਂ ਇਹਨਾਂ ਨੂੰ ਪੁੱਛੋ ਇਹ ਕੀ ਗੱਲ ਹੈ। ਹਾਂ
ਹੂੰ ਇੱਕ ਉਹ ਲੀਡਰ ਜਿਹੜਾ ਪਹਿਲੇ ਦਿਨ ਤੋਂ ਆਪਣੇ ਸਟੈਂਡ ਦੇ ਉੱਤੇ ਕਾਇਮ ਆ, ਅੱਜ ਵੀ ਅੰਮ੍ਰਿਤਪਾਲ ਨੂੰ ਲੈ ਕੇ ਜੋ ਤੁਸੀਂ ਸਟੇਟਮੈਂਟ ਦਿੱਤੀ, ਤੁਸੀਂ ਕਿਹਾ ਸਾਡੇ ਰਾਹ ਵੱਖੋ ਵੱਖਰੇ ਨੇ,
ਚਲੋ ਨਾ, ਵੱਖਰੇ ਤਾਂ ਹੋ ਸਕਦੇ, ਜੇ ਖਾਲਿਸਤਾਨ ਨਹੀਂ ਮੰਗਣਾ ਫੇਰ ਕਾਹਦੇ ਲਈ ਆਪਾਂ ਐਡੇ ਵੱਡੇ ਐਮ ਪੀ ਬਣੇ ਆ ਜਾਂ ਇਹ ਸਿਆਸਤ ਦੇ ਵਿੱਚ ਆਏ ਆ।
ਪਰ ਕੀ ਲੱਗਦਾ ਉਹਨਾਂ ਅੱਜ ਬਿਆਨ ਕਿਉਂ ਚੇਂਜ ਹੋ ਗਏ? ਕਿਉਂਕਿ ਦਸਤਾਰਬੰਦੀ ਹੋਈ ਸੀ ਉਦੋਂ ਪੂਰਾ ਪੰਥ ਇਕੱਠਾ ਹੋਇਆ ਸੀ, ਤੁਸੀਂ ਵੀ ਉਸ ਥਾਂ ਦੇ ਉੱਤੇ ਗਏ ਦਸਤਾਰਬੰਦੀ ਤੇ।
ਮੈਨੂੰ ਨਹੀਂ ਜੀ ਸਮਝ ਨਹੀਂ ਹੈ, ਮੈਨੂੰ ਕੀ ਪਤਾ ਕੀ ਚੱਲ ਰਿਹਾ ਉਹਨਾਂ ਦੇ ਵਿੱਚ, ਕੌਣ ਉਹਨਾਂ ਦੇ ਸਲਾਹਕਾਰ ਹੈ। ਖਹਿਰਾ ਸਾਹਿਬ ਹੈ ਇੱਕ ਜਿਹੜਾ ਪੁੱਠੇ ਰਾਹ ਚਲਾਈ ਜਾਂਦਾ, ਹੋਰ ਦੋ ਤਿੰਨ ਬੰਦੇ ਹੈਗੇ ਆ ਤੇ ਉਹ ਤਾਂ ਉਹ ਹੀ ਜ਼ਿੰਮੇਵਾਰ ਹੈਗੇ ਆ ਜੋ ਕੁਛ ਕਰ ਰਹੇ ਆ।
ਹੂੰ ਕਿਤੇ ਮਾਨ ਸਾਹਿਬ ਨੂੰ ਇਹ ਗੱਲ ਦੀ ਨਾਰਾਜ਼ਗੀ ਤਾਂ ਨਹੀਂ ਉਹਨਾਂ ਨੇ ਪਾਰਟੀ ਬਣਾ ਲਈ?
ਨਾ ਮੈਨੂੰ ਕਾਹਦੀ ਨਾਰਾਜ਼ਗੀ ਹੈ, ਉਹ ਨੌਜਵਾਨ ਹੈ, ਅੱਗੇ ਆ ਕੇ ਇਹਨੂੰ ਸਾਂਭਣ, ਪਰ ਉਹ ਸਾਂਭਣ ਨੂੰ ਤਿਆਰ ਨਹੀਂ ਹੈ ਕਿਰਪਾਨ ਨੂੰ।
ਪਰ ਉਹ ਤਾਂ ਅੰਮ੍ਰਿਤਪਾਲ ਤਾਂ ਹਮੇਸ਼ਾ ਉਹਨਾਂ ਨੇ ਸ਼ਸਤਰਾਂ ਦੀ ਗੱਲ ਕੀਤੀ ਹੈ, ਕਿਰਪਾਨ ਚੁੱਕੀ ਹੈ ਉਹਨਾਂ ਨੇ ਤਾਂ।
ਪਰ ਹੁਣ ਕੀ ਹੋ ਗਿਆ, ਹੁਣ ਉਹਨਾਂ ਦੇ ਪਿਤਾ ਜੀ ਕਹਿੰਦੇ ਅਸੀਂ ਖਾਲਿਸਤਾਨ ਦੇ ਹਾਮੀ ਨਹੀਂ ਹੈ।
ਹੂੰ ਤਾਂ ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਨਾਲ ਅੱਜ ਵੰਡੀਆਂ ਪੈ ਰਹੀਆਂ ਨੇ ਜਾਂ ਦੋ ਚਿਹਰੇ ਸਾਹਮਣੇ ਆਉਂਦੇ ਆ, ਕਦੇ ਅਸੀਂ ਕੀ ਬਿਆਨ ਦੇ ਦਿੰਦੇ ਆ, ਕਦੇ ਸਾਡੇ ਲੀਡਰ ਕੀ ਬਿਆਨ ਦੇ ਦਿੰਦੇ ਆ, ਤੇ ਲੋਕ ਵੀ ਇਹਦੇ ਨਾਲ ਜਿਹੜੇ ਗੁੰਝਲਦਾਰ ਦੇ ਵਿੱਚ ਗੁੰਝਲਾਂ 'ਚ ਫਸ ਜਾਂਦੇ ਆ ਜੀ।
ਵੰਡੀਆਂ ਸੋਚ ਦੇ ਉੱਤੇ ਪੈ ਸਕਦੀ ਹੈ, ਜੇ ਸੋਚ ਇੱਕ ਹੋਏ ਆਜ਼ਾਦੀ ਦੀ ਫਿਰ ਵੰਡੀ ਨਹੀਂ ਪੈ ਸਕਦੀ ਹੈਗੀ।
ਹੂੰ
ਜੇ ਉਹ ਕਬੂਲ ਕਰਦੇ ਖਾਲਿਸਤਾਨ ਨੂੰ ਤੇ ਆਜ਼ਾਦੀ ਨੂੰ, ਇੱਕ ਬਫਰ ਸਟੇਟ ਸਿੱਖਾਂ ਦੀ ਪਾਕਿਸਤਾਨ, ਇਸਲਾਮਿਕ ਹਿੰਦੂ ਇੰਡੀਆ ਤੇ ਕਾਮਰੇਡ ਚੀਨ ਦੇ ਵਿਚਾਲੇ ਹੋਵੇ ਤੇ ਆਜ਼ਾਦ ਹੋਵੇ, ਸੋਵਰਨ ਹੋਵੇ, ਤੇ ਜਿਹੜੇ ਕੈਨੇਡਾ ਦੇ ਵਿੱਚ ਬੀਜੇਪੀ ਆਰਐਸਐਸ ਦੀ ਸਰਕਾਰ ਨੇ ਸਿੱਖ ਮਰਵਾਤੇ ਹੈ, ਪੰਨੂ ਨੂੰ ਕੋਸ਼ਿਸ਼ ਕੀਤੀ ਅਮਰੀਕਾ ਦੇ ਵਿੱਚ ਮਰਵਾਉਣ ਦੀ, ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਹੈਗਾ ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ
ਹੂੰ
ਰੋਡੇ ਨੂੰ ਮਰਵਾਤਾ ਹੈ, ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ। ਮੇਰਾ ਮਤਲਬ ਇਹ ਸੋਚ ਕੋਈ ਕਰਦਾ ਹੀ ਨਹੀਂ, ਕੋਈ ਬਿਆਨ ਹੀ ਨਹੀਂ ਦਿੰਦਾ ਹੈਗਾ।
ਹੂੰ।
ਹੁਣ ਦੱਸੋ ਇਹਨਾਂ ਦਾ ਕੀ ਕੀਤਾ ਜਾਵੇ? ਹੁਣ ਪਿਛਲੀ ਪਾਰਲੀਮੈਂਟ 'ਚ ਜਦੋਂ ਮੈਂ ਬਿਆਨ ਦਿੱਤੇ ਹੈ ਕਿ ਇੰਡੀਆ ਨੇ ਇਹ ਸਿੱਖ ਮਰਵਾਤੇ ਹੈ, ਉਸ ਵੇਲੇ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ ਕੌਰ ਵੀ ਹਾਜ਼ਰ ਸੀ ਮੇਰੇ ਕੋਲੇ ਔਰ ਮੈਂ ਇਹਨਾਂ ਨੂੰ ਕਿਹਾ ਕਿ ਆ ਕੇ ਚਲੋ ਪਾਰਲੀਮੈਂਟ ਦੇ ਅੰਦਰ ਚੱਲੀਏ, ਉੱਠੀਏ ਤੇ ਇਹ ਗੱਲ ਕਰੀਏ ਕਿ ਸਿੱਖਾਂ ਨੂੰ ਕਿਉਂ ਮਰਵਾਇਆ ਜਾਂਦਾ।
ਹੂੰ। ਜੀ। ਹੂੰ। ਹੂੰ।
ਹਰਿਆਣੇ 'ਚ ਸਿੱਧੂ ਨੂੰ ਮਰਵਾਤਾ, ਪੰਜਾਬ 'ਚ ਮੂਸੇਵਾਲੇ ਨੂੰ ਮਰਵਾਤਾ, ਹੁਣ ਹਰੀਨੌ ਨੂੰ ਮਰਵਾਤਾ। ਇਹ ਗੱਲ ਤਾਂ ਕਰੋ। ਕਹਿੰਦੇ ਕਰਦੇ ਆ। ਮੈਂ ਕਿਹਾ ਚਲੋ ਫੇਰ।
ਹੂੰ।
ਇਹ ਅੱਗੇ ਚਲੇ ਗਏ, ਆਪਣੀਆਂ ਸੀਟਾਂ ਤੇ ਬੈਠ ਗਏ। ਫਿਰ ਜਦੋਂ ਮੈਂ ਜਾ ਕੇ ਬੈਠਾ, ਫਿਰ ਉੱਠ ਕੇ ਇਹ ਸਪੀਕਰ ਦੇ ਕਮਰੇ ਵੱਲ ਚਲੇ ਗਏ
ਹੂੰ।
ਤੇ ਨਾਲ ਅਮਰ ਸਿੰਘ ਸੀਗੇ ਸਰਦਾਰ ਸਾਡੇ ਫਤਿਹਗੜ੍ਹ ਸਾਹਿਬ ਦੇ ਐਮਪੀ।
ਜੀ।
ਮੈਂ ਕਿਹਾ ਸਰ ਅਮਰ ਸਿੰਘ, ਸਪੀਕਰ ਦੇ ਕਮਰੇ 'ਚ ਬਾਹਰ ਜਾਣ ਦਾ ਰਸਤਾ ਹੈਗਾ?
ਹੂੰ। ਹੂੰ।
ਉਹ ਕਹਿੰਦਾ ਤੁਸੀਂ ਕੀ ਕਿਸੇ ਕਿਹੜਾ ਜਿਹਾ ਸਵਾਲ, ਤੁਹਾਨੂੰ ਪਤਾ ਤਾਂ ਹੈ ਕਿ ਜਿਹੜਾ ਵੀ ਕਮਰਾ ਹੁੰਦਾ ਉੱਥੋਂ ਬਾਹਰ ਵੀ ਤਾਂ ਨਿਕਲਣ ਦਾ ਹੁੰਦਾ, ਤੇ ਇਹ ਤਾਂ ਬਾਹਰ ਚਲੇ ਗਏ ਜੀ।
ਹੂੰ। ਹੂੰ।
ਮੇਰਾ ਮਤਲਬ ਮੈਨੂੰ ਧੋਖਾ ਦੇ ਕੇ, ਮੈਨੂੰ ਕਹਿ ਕੇ ਕਿ ਅਸੀਂ ਗੱਲ ਕਰਦੇ ਹਾਂ, ਜਿਹੜੇ ਕੈਨੇਡਾ ਦੇ ਵਿੱਚ ਮਾਰੇ ਆ, ਅਮਰੀਕਾ ਦੇ ਵਿੱਚ ਯਤਨ ਕੀਤੇ ਆ ਪੰਨੂ ਨੂੰ ਮਾਰਨ ਦੇ, ਤੇ ਇੱਧਰ ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰਤਾ, ਫਿਰ ਸਿੱਧੂ ਨੂੰ ਮਾਰਤਾ ਹਰਿਆਣੇ ਦੇ ਵਿੱਚ, ਮੂਸੇਵਾਲ, ਹਰੀਨੌ ਨੂੰ ਪੰਜਾਬ ਦੇ ਵਿੱਚ ਮਾਰਤਾ, ਪਾਕਿਸਤਾਨ ਦੇ ਵਿੱਚ ਪੰਜ ਵਾਰ ਤੇ ਰੋਡੇ ਨੂੰ ਮਾਰਤਾ।
ਤੁਸੀਂ ਇਹਨਾਂ ਸਾਰਿਆਂ ਦੇ ਪਿੱਛੇ ਏਜੰਸੀਆਂ ਨੂੰ ਮੰਨਦੇ ਹੋ, ਆਰ ਐਸ ਐਸ ਬੀਜੇਪੀ ਨੂੰ ਮੰਨਦੇ ਹੋ?
ਨਹੀਂ, ਇੰਡੀਅਨ ਸਟੇਟ ਹੈ, ਇੰਡੀਆ ਦਾ ਜਿਹੜਾ ਮੁਲਕ ਹੈ ਹਿੰਦੂਤਵਾ ਦਾ, ਜਿਹਨੂੰ ਕਹਿੰਦੇ ਆ ਭਾਰਤ ਹੈ, ਇਹ ਇਹਨਾਂ ਦੀ ਸਰਕਾਰ ਨੇ ਇਹ ਮਰਵਾਏ ਹੈ ਤੇ ਸਾਬਤ ਵੀ ਹੋ ਗਿਆ।
ਹੂੰ। ਹੂੰ।
ਕਿਉਂ ਕਰਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਇੰਡੀਆ ਨੇ ਇਹ ਕਤਲ ਕਰਾਏ ਹੈ, ਤੇ ਅਮਰੀਕਾ ਦੀ ਹਕੂਮਤ ਨੇ ਸਾਬਤ ਕਰਤਾ ਕਿ ਇੰਡੀਆ ਦੀ ਹਕੂਮਤ ਸੀਗੀ ਜਿਹੜਾ ਪੰਨੂ ਨੂੰ ਮਰਵਾਉਣਾ ਚਾਹੁੰਦੀ ਸੀ।
ਹੂੰ।
ਉਹਨਾਂ ਨੇ ਇੱਕ ਬੰਦਾ ਵੀ ਫੜ ਲਿਆ ਤੇ ਹੁਣ ਇੰਡੀਆ ਨੇ ਨਾਮਜ਼ਦ ਵੀ ਆਪਣਾ ਅਫਸਰ ਯਾਦਵ ਕਰਤਾ ਕਿ ਇਹਦੀ ਸ਼ੈਤਾਨੀ ਨਹੀਂ ਸੀ। ਪਰ ਛੋਟੇ ਲੈਵਲ ਦਾ ਅਫਸਰ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜਿੰਨਾ ਚਿਰ Prime Minister, Home Minister, Defence Minister, Foreign Affairs, raw ਦੇ ਮੁਖੀ ਦੀ, ਸਾਬਕਾ ਰੌ ਦਾ ਮੁਖੀ ਉਹ ਜਿਹੜਾ ਗੋਇਲ ਸੀਗਾ, ਜਿਹੜਾ ਐਸ ਐਸ ਪੀ ਸੀ ਸਾਡਾ ਇਹ ਗੁਰਦਾਸਪੁਰ ਦਾ, ਉਹਨੇ ਬਹੁਤ ਸਿੱਖ ਮਾਰੇ ਹੈ।
ਹੂੰ।
ਇਹ ਸਾਰਿਆਂ ਦੀ ਸਲਾਹ ਦੇ ਨਾਲ ਹੋਇਆ ਇਹ।
ਮਾਨ ਸਾਹਿਬ, ਅੱਜ ਅਕਾਲੀ ਦਲ ਜਿਹੜਾ ਇੱਕ ਬਾਦਲ ਧੜੇ ਵਾਲਾ ਅਕਾਲੀ ਦਲ ਆ, ਉਸ ਅੱਜ ਬੜਾ ਕਾਵਾਂ ਰੋਲੀ ਹੋਈ ਆ, ਦੋ ਧੜੇ ਬਣ ਚੁੱਕੇ ਆ, ਉਹਦੇ ਵਿੱਚ ਵੀ ਬਾਗੀ ਧੜਾ ਪਹੁੰਚਿਆ। ਦੋ ਤਰੀਕ ਦਾ ਤੋਂ ਸਭ ਨੇ ਦੇਖਿਆ, ਦੁਨੀਆ ਨੇ ਦੇਖਿਆ ਕਿ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਦਿੱਤਾ ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ, ਕੱਲ ਜਥੇਦਾਰ ਸਾਹਿਬਾਨਾਂ ਨੂੰ ਬਦਲ ਦੇਣਾ, ਇਹ ਪੰਥ ਦੇ ਲਈ ਕਿੰਨੀ ਕੁ ਵੱਡੀ ਗੱਲ ਹੈ ਜੀ?
ਗੱਲ ਇਹ ਹੈ ਸਰਦਾਰ ਸਾਹਿਬ ਕਿ ਸੈਂਟਰ ਬੀਜੇਪੀ, ਆਰਐਸਐਸ ਤੇ ਕਾਂਗਰਸ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਕਰਾ ਸਕ ਕਰੀ।
ਹੂੰ
ਚੌਦਾਂ ਸਾਲ ਹੋ ਗਏ ਇਹਦੇ ਇਲੈਕਸ਼ਨਾਂ ਨੂੰ। ਸਾਡੀ ਜੇ ਪਾਰਲੀਮੈਂਟ ਇਹਨਾਂ ਨੇ ਭੰਗ ਕਰ ਦਿੱਤੀ ਹੈ ਤਾਂ ਫਿਰ ਇਹਦਾ ਅਸਰ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਪੈ ਰਿਹਾ ਹੈ। ਔਰ ਇਹ ਜਿਹੜੇ ਲੋਕ ਜਿਹੜੇ ਮੌਕੂਫ ਹੋਏ ਹੈ ਜਾਂ ਇਹ ਬਾਦਲ ਦਲੀਏ, ਇਹ ਸਾਰੇ ਬੀਜੇਪੀ, ਆਰਐਸਐਸ, ਕਾਂਗਰਸ ਹਿੰਦੂਤਵਾ ਨੂੰ ਸਲਾਮਾਂ ਕਰਦੇ ਆ। ਹੁਣ ਜੇ ਤੁਸੀਂ ਆਪਣੀ ਕੌਮ ਦੇ ਨਾਲ ਨਹੀਂ ਖੜਨਾ ਤਾਂ ਫਿਰ ਤੁਹਾਡੇ ਮਗਰ ਕਿਹੜਾ ਲੱਗੂਗਾ?
ਹੂੰ
ਜੇ ਗੁਰੂ ਗ੍ਰੰਥ ਸਾਹਿਬ ਦੇ ਵੀ ਉਲਟ ਚੱਲਣਾ ਤੇ ਫਿਰ ਤੁਹਾਡੇ ਮਗਰ ਕਿਹੜਾ ਸਿੱਖ ਲੱਗੂਗਾ?
ਪਰ ਜਿਹੜਾ ਦੋ ਤਰੀਕ ਨੂੰ ਹੁਕਮਨਾਮਾ ਸੀ, ਉਹ 'ਚ ਕਿਹਾ ਸੀ ਕਿ ਜਿੰਨੇ ਵੀ ਅਕਾਲੀ ਦਲ ਬਣੇ ਹੋਏ ਆ, ਸਾਰੇ ਆਪੋ ਆਪਣਾ ਛਾਬਾ ਇਕੱਠਾ ਕਰਕੇ ਇੱਕ ਥਾਂ ਦੇ ਉੱਤੇ ਇਕੱਠੇ ਹੋ ਜਾਓ।
ਨਾ, ਪਰ ਜਥੇਦਾਰ ਸਾਹਿਬ ਨੇ ਤਾਂ ਇਹੀ ਕਿਹਾ ਜਿਹੜੇ ਟੁੱਟੇ ਅਕਾਲੀ ਬਾਦਲ ਦਲ ਦੇ ਉਹ ਇਕੱਠੇ ਹੋ, ਤੇ ਅਸੀਂ ਹੈ ਨਹੀਂ ਗੇ, ਸਾਨੂੰ ਕਿਉਂ ਨਹੀਂ ਸੱਦਾ ਭੇਜਿਆ?
ਹੂੰ
ਸਾਰੀ ਕੌਮ ਨੂੰ ਭੇ ਭੇਜਦੇ।
ਤਾਂ ਸਾਰੇ ਅਕਾਲੀ ਦਲਾਂ ਨੂੰ ਕਿਹਾ।
ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਕਿਹਾ ਕਿ ਦੋਨੋਂ ਧਿਰ ਜਿਹੜੇ ਟੁੱਟੇ ਹੋਏ ਆ ਉਹ ਉਹ ਇਕੱਠੇ ਹੋ ਜਾਣ। ਕਦੇ ਮੈਨੂੰ ਚਿੱਠੀ ਲਿਖੀ ਹੈ? ਕਦੇ ਬਿਆਨ ਤੁਸੀਂ ਦੇਖਿਆ? ਤੁਸੀਂ ਰਿਪੋਰਟਰ ਹੋ, ਕਦੇ ਜਥੇਦਾਰ ਸਾਹਿਬ ਦਾ ਬਿਆਨ ਤੁਸੀਂ ਪੜ੍ਹਿਆ ਕਿ ਅਕਾਲੀ ਦਲ ਅੰਮ੍ਰਿਤਸਰ ਵੀ ਸ਼ਾਮਲ ਹੋਵੇ?
ਹੂੰ ਪਰ ਇੱਕ ਵਾਰੀ ਸੁਖਬੀਰ ਬਾਦਲ ਨੇ ਜ਼ਿਕਰ ਕੀਤਾ ਸੀ, ਉਹ ਕਹਿੰਦੇ ਮੈਂ ਕਿਹਾ ਸੀ ਮਾਨ ਸਾਹਿਬ ਨੂੰ ਕਿ ਆਜੋ ਆਪਾਂ ਰਲ ਕੇ ਇਹ ਕੰਮ ਕਰਦੇ ਹਾਂ।
ਨਹੀਂ, ਮੈਨੂੰ ਨਹੀਂ ਕਿਹਾ ਸੁਖਬੀਰ ਸਿੰਘ ਨੇ। ਜੇ ਅੱਜ ਵੀ ਬੰਦੇ ਦਾ ਪੁੱਤ ਬਣ ਜੇ, ਖਾਲਿਸਤਾਨ ਦੇ ਮੁੱਦੇ ਤੇ ਆ ਜੇ, ਤਾਂ ਫਿਰ ਉਹਦਾ ਭਲਾ ਹੋ ਸਕਦਾ। ਪਰ ਜੇ ਐ ਸੈਂਟਰ ਦੀ ਚੜਾਮ ਚੜਿੱਕ ਬਣ ਕੇ ਰਹਿਣਾ, ਫਿਰ ਉਹਦਾ ਭਵਿੱਖ
ਕੀ ਸੁਖਬੀਰ ਬਾਦਲ ਲੱਗਦਾ ਤੁਹਾਨੂੰ ਮੁੱਖ ਮੰਤਰੀ ਬਣ ਸਕਦੇ ਆ ਇਹ?
ਪਤਾ ਨਹੀਂ ਜੀ। ਮੈਂ ਤਾਂ ਕਦੇ ਮੁੱਖ ਮੰਤਰੀ ਦੀ ਆਸ ਕੀਤੀ ਨਹੀਂ। ਮੈਂ ਮੈਨੂੰ ਪੁੱਛਿਆ ਗਿਆ ਸੀ ਜਦੋਂ ਮੈਨੂੰ ਪੰਜ ਸਾਲ ਇਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ ਕਿ ਆਪਕੋ ਹਮ ਮੁੱਖ ਮੰਤਰੀ ਬਣਾ ਦੇਤੇ ਹੈ।
ਹੂੰ ਹੂੰ
ਮੈਂ ਕਿਹਾ ਨਹਿਰੂ ਤਾਂ ਪੰਜ ਸਾਲ ਜੇਲ੍ਹ 'ਚ ਰਹਿ ਕੇ ਪ੍ਰਾਈਮ ਮਿਨਿਸਟਰ ਬਣ ਗਿਆ ਸੀਗਾ, ਤੇ ਮੈਂ ਘੱਟ ਆ ਨਹਿਰੂ ਤੋਂ ਕਿ ਮੈਂ ਪ੍ਰਾਈਮ ਮਿਨਿਸਟਰ ਕਿਉਂ ਨਹੀਂ ਬਣੂੰਗਾ?
ਹੂੰ
ਹੁਣ ਚੀਫ ਮਿਨਿਸਟਰ ਤਾਂ ਸਾਡੇ ਲਈ ਬਹੁਤ ਛੋਟੀ ਚੀਜ਼ ਹੈ ਯਾਰ, ਇਹ ਤਾਂ ਨਾ ਨਾ ਸਾਡੀ ਬਦਨਾਮੀ ਕਰੋ ਕਿ ਅਸੀਂ ਚੀਫ ਮਿਨਿਸਟਰੀ ਲੈਣੀ ਹੈ।
ਹੂੰ ਹੂੰ ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ?
ਇਹ ਤਾਂ ਜਿੰਨਾ ਚਿਰ ਮੁੱਦੇ ਤੇ ਖਾਲਿਸਤਾਨ ਦੇ ਉੱਤੇ ਨਹੀਂ ਆਉਂਦੇ ਓਨਾ ਚਿਰ ਇਹਨਾਂ
ਪਰ ਉਹ ਖਾਲਿਸਤਾਨ ਨੂੰ ਡਿਨਾਈ ਕਰਦੇ, ਉਹ ਕਹਿੰਦੇ ਇਹਦੇ ਨਾਲ ਅਸੀਂ ਕਿਉਂ ਬੱਚਿਆਂ ਨੂੰ ਮਰਵਾਉਣਾ, ਸਾਰੇ ਧਰਮ ਇੱਥੇ ਸਤਿਕਾਰਯੋਗ ਨੇ, ਸਾਰੇ ਨੂੰ ਹੱਕ ਹੈ ਇੱਥੇ ਰਹਿਣ ਦਾ।
ਹਾਂ, ਤੇ ਫਿਰ ਥੱਲੇ ਹੀ ਰਹਿਣ ਜੇ ਨਹੀਂ ਆਉਣਾ
ਅੰਮ੍ਰਿਤਪਾਲ ਸਿੰਘ ਦੇ ਜਿਹੜੇ ਉਹ ਬੁਲਾਰੇ ਨੇ ਉਹਨਾਂ ਦੀ ਪਾਰਟੀ ਦੇ, ਮਾਨ ਸਿੰਘ ਖਾਰਾ, ਉਹ ਵੀ ਅੱਜ ਇੱਕ ਨਿੱਜੀ ਚੈਨਲ ਤੇ ਇਹੀ ਗੱਲ ਕਰ ਰਹੇ ਸੀ ਤੁਹਾਡੇ ਬਿਆਨ ਤੋਂ ਬਾਅਦ। ਤੁਹਾਡੀ ਪਾਰਟੀ ਦੇ ਵੀ ਉਹਦੇ ਸਪੋਕਸਪਰਸਨ ਬੈਠੇ ਹੋਏ ਸੀਗੇ, ਉਹ ਕਹਿ ਰਹੇ ਸੀ, ਕਹਿੰਦੇ ਅਸੀਂ ਤਾਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਅਸੀਂ ਤਾਂ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਕ ਦਿਵਾਉਣਾ ਚਾਹੁੰਦੇ ਹਾਂ, ਖਾਲਿਸਤਾਨੀ ਸਾਡਾ ਕੋਈ ਮੁੱਦਾ ਹੀ ਨਹੀਂ।
ਨਾ। ਪਰ ਸਿੱਖਾਂ ਦੇ ਬਾਰੇ ਕੀ ਕਰਨਾ ਚਾਹੁੰਦੇ ਆ?
ਹੂੰ
ਸਿੱਖਾਂ ਦੇ ਬਾਰੇ ਕੀ ਕਰਨਾ ਚਾਹੁੰਦੇ ਆ? ਪੰਜਾਬੀਆਂ ਨੂੰ, ਹਿੰਦੂਆਂ ਨੂੰ ਤਾਂ ਆਪਣਾ ਮੁਲਕ ਹਿੰਦੂਤਵਾ ਇੰਡੀਆ ਮਿਲ ਗਿਆ, ਉਹਨਾਂ ਨੂੰ ਕੌਮੀਅਤ ਮਿਲ ਗਈ ਹੈ, ਉਹਨਾਂ ਨੂੰ ਆਪਣੀ ਜ਼ਬਾਨ ਮਿਲ ਗਈ ਹੈ, ਮਾਂ ਬੋਲੀ ਹਿੰਦੀ ਮਿਲ ਗਈ ਹੈ। ਸਿੱਖਾਂ ਨੂੰ ਕੀ ਮਿਲਿਆ? ਐ ਨਾ ਨਾ ਸਾਨੂੰ ਵਿੱਚ ਰਲਾ ਦਿਓ ਇਹ
ਪਰ ਬੀਜੇਪੀ ਵਾਲੇ ਕਹਿੰਦੇ ਸਿੱਖਾਂ ਦੇ ਰਾਸ਼ਟਰਪਤੀ ਬਣਾਤੇ, ਸਿੱਖਾਂ ਦੇ ਪ੍ਰਧਾਨ ਮੰਤਰੀ ਬਣਾਤੇ, ਚੀਫ ਮਿਨਿਸਟਰ ਤੱਕ ਸਿੱਖ ਬਣ ਗਏ, ਵੱਡੇ ਵੱਡੇ ਅਹੁਦਿਆਂ ਤੇ ਅੱਜ ਸਿੱਖ ਬੈਠੇ ਹੋਏ ਆ, ਹੋਰ ਸਿੱਖ ਕੀ ਚਾਹੁੰਦੇ ਨੇ?
ਅਸੀਂ ਚਾਹੁੰਦੇ ਹਾਂ ਕਿ ਇਹ ਵਿਦੇਸ਼ੀ ਮਾਮਲਿਆਂ ਦੇ ਵਿੱਚ, ਡਿਫੈਂਸ ਰੱਖਿਆ ਦੇ ਮਾਮਲਿਆਂ ਦੇ ਵਿੱਚ, ਗ੍ਰਹਿ ਦੇ ਮਹਿਕਮੇ ਦੇ ਵਿੱਚ, ਫਾਈਨੈਂਸ ਦੇ ਵਿੱਚ ਸਾਡੀ ਸਲਾਹ ਲਈ ਜਾਵੇ।
ਹੂੰ
ਐਗਰੀਕਲਚਰ ਦੇ ਵਿੱਚ ਸਾਡੀ ਸਲਾਹ ਲਈ ਨਹੀਂ ਜਾਂਦੀ ਹੈਗੀ।
ਹੂੰ
ਐਵੇਂ ਝੂਠ ਮਾਰੀ ਜਾਣਾ ਜੀ ਪ੍ਰੈਜ਼ੀਡੈਂਟ ਬਣਾ ਤੇ। ਪ੍ਰੈਜ਼ੀਡੈਂਟ ਜੈਲ ਸਿੰਘ ਨੇ ਤਾਂ ਦਸਤਖਤ ਕਰਤੇ ਸੀ ਬਲੂ ਸਟਾਰ ਦੇ ਲਈ। ਹੁਣ ਇਹੋ ਜਿਹੇ ਰਾਸ਼ਟਰ, ਇਹੋ ਜਿਹੇ ਪ੍ਰੈਜ਼ੀਡੈਂਟ ਨੂੰ ਆਪਾਂ ਕੀ ਕਰਨਾ?
ਹੂੰ
ਨਾਲੇ ਅਸੀਂ ਰਾਸ਼ਟਰਪਤੀ ਨਹੀਂ ਕਹਿੰਦੇ ਹੈਗੇ, ਇਹ ਪ੍ਰੈਜ਼ੀਡੈਂਟ ਕਹਿੰਦੇ ਆ ਜਾਂ ਸਦਰ ਕਹਿੰਦੇ ਆ। ਰਾਸ਼ਟਰਪਤੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੈਗੇ।
ਸਿੱਖਾਂ ਦਾ ਰਾਸ਼ਟਰਪਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ।
ਤੇ ਹੋਰ ਹੋਰ ਕੌਣ ਹੈ? ਹੁਣ ਤੁਸੀਂ ਗਿਆਨੀ ਜੀ ਨੂੰ ਸਮਝੋ ਕਿ ਉਹ ਰਾਸ਼ਟਰਪਤੀ ਹੈ ਤੁਹਾਡਾ?
ਹੂੰ
ਤੁਹਾਡਾ ਰਾਸ਼ਟਰ ਹਿੰਦੂ ਹੈ।
ਪਰ ਇਹ ਮਾਨ ਸਾਹਿਬ ਤੁਹਾਡੇ ਤੇ ਕਿਹਾ ਜਾਂਦਾ, ਕਹਿੰਦੇ ਮਾਨ ਸਾਹਿਬ ਨਾ ਹਿੰਦੂ ਸਿੱਖ ਦੀ ਗੱਲ ਕਰਦੇ ਆ ਜਾਂ ਮੁਸਲਮਾਨ ਦੀ ਗੱਲ ਕਰਦੇ ਆ, ਧਰਮਾਂ ਦੇ ਵਿੱਚ ਫਰਕ ਪਾਉਣ ਦੀ, ਵੰਡੀਆਂ ਪਾਉਣ ਦੀਆਂ ਗੱਲਾਂ ਕਰਦੇ।
ਮੈਂ ਬਿਲਕੁਲ ਨਹੀਂ ਪਾਉਂਦਾ। ਮੈਂ ਆਪਣੀ ਕੌਮੀਅਤ ਦੀ ਗੱਲ ਕਰਦਾ ਤੇ ਆਪਣੇ ਸਿੱਖਾਂ ਦਾ ਰਾਜ ਜਿਵੇਂ ਹਿੰਦੂਆਂ ਨੂੰ ਇੰਡੀਆ 'ਚ ਮਿਲਿਆ, ਮੁਸਲਮਾਨਾਂ ਨੂੰ ਪਾਕਿਸਤਾਨ 'ਚ ਮਿਲਿਆ, ਅਸੀਂ ਚਾਹੁੰਦੇ ਹਾਂ ਕਿ ਸਿੱਖਾਂ ਦਾ ਅਲੱਗਾ ਰਾਜ ਹੋਵੇ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸ ਦਿੱਤਾ ਨਕਸ਼ੇ ਦੇ ਵਿੱਚ।
ਹੂੰ ਪਰ ਐਂ ਥਾਲੀ 'ਚ ਪਰੋਸ ਕੇ ਦੇ ਦੇਣਗੇ ਆਪਾਂ ਨੂੰ ਰਾਜ?
ਨਹੀਂ, ਜਦੋਜਹਿਦ ਤਾਂ ਕਰਨੀ ਪਊਗੀ। ਅਸੀਂ ਤਾਂ ਜਦੋਜਹਿਦ ਕਰੀ ਜਾਂਦੇ ਹਾਂ। ਅਸੀਂ ਤਾਂ ਨਹੀਂ ਕੋਈ ਬੁਰਕਾ ਖਾਧਾ ਸਰਕਾਰ ਦਾ ਕਦੇ।
ਹੂੰ
ਤੇ ਫਿਰ ਜੇ ਲੋਕ ਸਾਥ ਨਹੀਂ ਦਿੰਦੇ, ਉਹ ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਵੀ ਅੜੇ ਬੈਠੇ ਹੈ।
ਦੀਪ ਸਿੱਧੂ ਦੀ ਯਾਦ ਆਉਂਦੀ ਅੱਜ? ਦੀਪ ਸਿੱਧੂ ਨੇ ਉਹ ਜਥੇਬੰਦੀ ਬਣਾਈ ਸੀ, ਤੁਹਾਡੇ ਨਾਲ ਅਖੀਰਲੇ ਦਮ ਤੱਕ ਖੜੇ ਵੀ ਉਹ।
ਹਾਂ, ਉਹਨੇ ਬਹੁਤ ਇਮਦਾਦ,
ਮੈਨੂੰ ਯਾਦ ਆ, ਉਹ ਸੀਨ ਯਾਦ ਆ ਰਿਹਾ ਜਦੋਂ ਉਹਨਾਂ ਨੇ ਇੱਕ ਹੱਥ 'ਚ ਕਿਰਪਾਨ ਤੇ ਇੱਕ ਹੱਥ 'ਚ ਝਾੜੂ ਫੜਿਆ ਸੀਗਾ।
ਹੂੰ ਉਹ ਮੈਂ ਹੀ ਫੜਾਇਆ ਸੀਗਾ। ਉਹਨਾਂ ਨੇ ਬਹੁਤ ਕੁਝ ਸਾਡੇ ਲਈ ਕੀਤਾ ਤੇ ਸਾਨੂੰ ਬਹੁਤ ਅਫਸੋਸ ਹੈ ਤੇ ਉਹਨਾਂ ਨੂੰ ਕਤਲ ਕਰਾਇਆ ਗਿਆ ਸੀਗਾ, ਉਹ ਆਪਣੀ ਮੌਤ ਨਹੀਂ ਮਰੇ ਹੈਗੇ।
ਹੂੰ ਭਾਵੁਕ ਹੋ ਜਾਂਦੇ ਉਹਨਾਂ ਨੂੰ ਯਾਦ ਕਰਕੇ ਮਾਨ ਸਾਹਿਬ, ਦਿਲ ਭਰਿਆ ਆ ਤੁਹਾਡਾ।
ਚਲੋ ਇਹ ਤਾਂ ਤੁਸੀਂ ਜਿਹੜਾ ਦੇਖ ਲਿਆ ਦੇਖ ਲਿਆ, ਹੁਣ ਐ ਮੈਂ ਤਾਂ ਨਹੀਂ ਨਾ ਕਹੂੰਗਾ ਕੁਛ।
ਅੱਛਾ ਮਾਨ ਸਾਹਿਬ, ਅੱਜ ਵੂਮਨ ਡੇ ਆ, ਤੁਸੀਂ ਇੱਥੇ ਸੈਲੀਬ੍ਰੇਟ ਕੀਤਾ ਪ੍ਰੋਗਰਾਮ। ਇੱਕ ਬੀਬੀ ਆ ਕੀਰਤਨੀ ਪ੍ਰਭਲੀਨ ਕੌਰ, ਤੁਸੀਂ ਸੁਣਿਆ ਹੋਵੇਗਾ ਕਾਫੀ ਵਿਵਾਦ ਚੱਲ ਰਿਹਾ ਹੈਗਾ ਉਹਨਾਂ ਦਾ, ਲੋਕ ਕਹਿ ਰਹੇ ਆ ਕਿ ਇਹ ਕਥਾ ਕੀਰਤਨ ਦਾ ਮਜ਼ਾਕ ਬਣਾ ਰਹੀ ਆ। ਸੁਣਿਆ ਤੁਸੀਂ ਉਹ
ਨਹੀਂ, ਮੈਂ ਨਹੀਂ ਸੁਣਿਆ।
ਉਹ ਪਜਾਮੇ ਵਾਲੀ ਗੱਲ ਕਰਤੀ ਜੀ ਉਹਨਾਂ ਨੇ ਕੀਰਤਨ ਕਰਦੇ ਸਮੇਂ, ਤੇ ਉਹ ਕਾਫੀ ਕੰਟਰੋਵਰਸੀ ਹੋ ਗਈ। ਉਹ ਕਹਿੰਦੇ ਗੁਰਦੁਆਰਾ ਬੰਗਲਾ ਸਾਹਿਬ ਦੇ ਅੰਦਰ ਗਏ, ਇੱਕ ਬੀਬੀ ਨੂੰ ਉੱਥੇ ਫੋਟੋ ਖਿੱਚਣ ਤੋਂ ਰੋਕਤਾ, ਪਰ ਲੀਡਰ ਜਾਂਦੇ ਆ ਉਦੋਂ ਉਹਨਾਂ ਦੇ ਰੂਲ ਵੱਖਰੇ ਹੁੰਦੇ ਆ। ਕੀ ਇਹ ਠੀਕ ਹੈ ਜੀ?
ਇਹ ਛੋਟੀਆਂ ਗੱਲਾਂ 'ਚ ਮੈਂ ਨਹੀਂ ਜੀ ਆਉਂਦਾ। ਮੈਂ ਤਾਂ ਖਾਲਿਸਤਾਨ ਦੀ ਗੱਲ ਕਰ ਲਓ ਜੇ ਕਰਨੀ ਹੈਗੀ ਆ।
ਛੋਟੀਆਂ ਗੱਲਾਂ ਜੀ ਇਹ,
ਹੋਰ ਹੋਰ ਕੀ ਹੈ ਯਾਰ ਇਹ ਕਿ ਉਹ ਬੀਬੀ ਨੇ ਐਂ ਕਰਤਾ, ਫਲਾਣੀ ਬੀਬੀ ਨੇ ਐਂ ਕਰਤਾ, ਕਿਸੇ ਨੇ ਫੋਟੋ ਐਂ ਖਿੱਚ ਲਈ, ਇਹਦੇ ਨਾਲ ਮੇਰਾ ਕੀ ਦਿਲਚਸਪੀ ਹੈਗੀ ਆ?
ਪਰ ਅੱਜ ਤਾਂ
ਕੋਈ ਬੰਦਿਆਂ ਵਾਲੀ ਗੱਲ ਕਰੋ ਜਿਹੜੀ ਬੰਦਿਆਂ ਨਾਲ ਕਰੀਦੀ ਆ, ਉਹ ਤਾਂ ਜਵਾਬ ਦੇਵਾਂਗੇ।
ਹੂੰ ਪੰਥ ਨੂੰ ਕਿਵੇਂ ਦੇਖਦੇ ਹੋ? ਪੰਥ ਦੀ ਅਗਵਾਈ ਤੁਹਾਨੂੰ ਕੀ ਲੱਗਦਾ ਕੌਣ ਕਰਨਾ ਚਾਹੀਦਾ, ਕਿਹੋ ਜਿਹਾ ਲੀਡਰ ਤੁਸੀਂ ਚਾਹੁੰਦੇ ਹੋ?
ਪੰਥ ਦਾ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਇਹ ਅਕਾਲ ਤਖਤ ਨੂੰ ਵੀ ਰੱਖਿਆ ਕਰੇ ਤੇ ਆਪਣੀ ਆਜ਼ਾਦੀ ਦੀ ਗੱਲ ਕਰੇ, ਖਾਲਿਸਤਾਨ ਦੀ ਗੱਲ ਕਰੇ, ਪੰਜਾਬੀ ਦੀ ਗੁਰਮੁਖੀ ਦੀ ਗੱਲ ਕਰੇ, ਸਾਰੀ ਚੀਜ਼ ਸਿੱਖਾਂ ਦੀ ਗੱਲ ਕਰੇ।
ਹੂੰ ਕੌਮੀ ਇਨਸਾਫ ਮੋਰਚੇ ਨੂੰ ਲੰਬਾ ਸਮਾਂ ਹੋ ਗਿਆ ਲੱਗੇ ਨੂੰ, ਹਾਲੇ ਤੱਕ ਕੋਈ ਹੱਲ ਨਹੀਂ ਨਿਕਲ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦਾ ਕਿਤੇ ਜ਼ਿਕਰ ਤੱਕ ਵੀ ਨਹੀਂ ਹੋ ਰਿਹਾ ਹੈਗਾ।
ਫਿਰ ਉਹ ਖਾਲਿਸਤਾਨ ਨਹੀਂ ਨਾ ਮੰਗਦੇ ਹੈਗੇ। ਜਦੋਂ ਖਾਲਿਸਤਾਨ ਮੰਗਣਗੇ ਫਿਰ ਉਹਨਾਂ ਦੀ ਸੁਣੀ ਜਾਊਗੀ। ਜੇ ਖਾਲਿਸਤਾਨ ਹੀ ਨਹੀਂ ਮੰਗਣਾ ਤੇ ਫਿਰ ਐਵੇਂ ਏਡੇ ਏਡੇ ਇਕੱਠ ਕਰ ਲੈਣੇ, ਉਹਦਾ ਕੀ ਫਾਇਦਾ ਹੋਊਗਾ?
ਪਰ ਉਹ ਕਹਿੰਦੇ ਖਾਲਿਸਤਾਨ ਦੇ ਮੁੱਦੇ ਦੇ ਉੱਤੇ ਤਾਂ ਸਾਨੂੰ ਟਾਰਗੇਟ ਕੀਤਾ ਜਾਂਦਾ, ਜੇਲ੍ਹਾਂ 'ਚ ਸੁੱਟ ਦਿੰਦੇ ਆ, ਪਰਚੇ ਪਾ ਦਿੰਦੇ ਆ।
ਫੇਰ ਕੀ ਹੋ ਗਿਆ? ਗਾਂਧੀ ਨੂੰ ਨਹੀਂ ਸੀ ਪਾਇਆ, ਨਹਿਰੂ ਨੂੰ ਨਹੀਂ ਸੀ ਸੁੱਟਿਆ ਇਹ ਜੇਲ੍ਹ 'ਚ। ਜੇ ਹਿੰਦੂ ਕੱਟ ਸਕਦੇ ਆ ਜੇਲ੍ਹ 'ਚ, ਅਸੀਂ ਮਾੜੇ ਲੋਕ ਹਾਂ
ਮਾਨ ਸਾਹਿਬ, ਇੱਕ ਨਾ ਲੋਕ ਬੜਾ ਸਵਾਲ ਕਰਦੇ, ਕਹਿੰਦੇ ਮਾਨ ਸਾਹਿਬ ਖੁੱਲ੍ਹ ਕੇ ਗੱਲ ਕਰਦੇ ਆ ਖਾਲਿਸਤਾਨ ਦੀ ਸ਼ਰੇਆਮ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਕਹਿੰਦੇ ਆਮ ਬੰਦਾ ਗੱਲ ਕਰਦੇ ਨਾਲ ਦੀ ਨਾਲ ਉੱਤੇ ਕੋਈ ਨਾ ਕੋਈ ਪਰਚਾ ਪੈ ਜਾਂਦਾ।
ਨਾ? ਫਿਰ ਹੋਰ ਕਿਉਂ ਕਰਕੇ ਮੈਂ ਜਿੱਤਿਆ ਹੋਇਆ, ਸੁਪਰੀਮ ਕੋਰਟ ਦੇ ਵਿੱਚ ਕੇਸ ਜਿੱਤਿਆ ਹੋਇਆ।
ਹੂੰ
ਮੈਂ ਕਦੇ ਖਾਲਿਸਤਾਨ ਦੀ ਗੱਲ ਕਰਦਾ ਇਹ ਨਹੀਂ ਕਿਹਾ ਕਿ ਇਹਨੂੰ ਮਾਰ ਦਿਓ, ਖੋਹ ਲਓ, ਕੱਢ ਦਿਓ।
ਹੂੰ
ਮੈਂ ਤਾਂ ਖਾਲਿਸਤਾਨ ਦੀ ਅਮਨ ਪਸੰਦ ਤਰੀਕੇ ਦੇ ਨਾਲ, ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਖਾਲਿਸਤਾਨ ਬਣਾਉਣ ਦੇ ਹੱਕ ਦੇ ਵਿੱਚ ਹੈਗਾ। ਸੋ ਫਿਰ ਜਦੋਂ ਮੈਂ ਕਾਨੂੰਨ ਨਹੀਂ ਤੋੜ ਰਿਹਾ, ਫਿਰ ਮੈਨੂੰ ਕਿਹੜਾ ਕੋਈ ਪੁੱਛ ਸਕਦਾ?
ਮਤਲਬ ਇਹ ਰਾਈਟ ਆ, ਜੇ ਕੋਈ ਬੰਦਾ ਸਿਰਫ ਇੱਕ ਆਪਦਾ ਰਾਜ ਮੰਗ ਰਿਹਾ ਹੈਗਾ ਤਾਂ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਸਕਦੀ?
ਨਹੀਂ ਹੋ ਸਕਦੀ ਬਿਲਕੁਲ। ਸੁਪਰੀਮ ਕੋਰਟ ਨੇ ਕਿਹਾ ਕਿ ਅਮਨ ਪਸੰਦ ਤਰੀਕੇ ਦੇ ਨਾਲ ਤੁਸੀਂ ਸਾਰਾ ਲੈਕਚਰ ਕਰ ਸਕਦੇ ਹੋ। ਇੱਥੇ ਮੈਂ ਸਟੇਜ ਤੇ ਖਾਲਿਸਤਾਨ ਦੀ ਗੱਲ ਕਰਤੀ ਤੁਹਾਡੇ ਸਾਹਮਣੇ।
ਹੂੰ ਬਿਲਕੁਲ।
ਫਿਰ ਇਹਦੇ 'ਚ ਮੈਂ ਜਦੋਂ ਇਹ ਕਾਨੂੰਨ ਨਹੀਂ ਕੋਈ ਤੋੜਿਆ, ਕਿਸੇ ਨੂੰ ਕਿਹਾ ਨਹੀਂ ਕਿ ਇਹਨਾਂ ਨੂੰ ਮਾਰ ਦਿਓ, ਲੁੱਟ ਲਓ, ਕੱਢ ਦਿਓ, ਫਿਰ ਮੇਰੇ ਤੇ ਕੇਸ ਕਾਹਦਾ ਬਣੂਗਾ?
ਜਿਵੇਂ ਤੁਸੀਂ ਕਿਹਾ ਨਾ ਵੀ ਲੋਕ ਮੈਨੂੰ ਵੋਟਾਂ ਨਹੀਂ ਪਾਉਂਦੇ, ਅਸੀਂ ਲੋਕਾਂ ਨਾਲ ਜਦੋਂ ਗੱਲ ਕਰਦੇ ਆ ਨਾ, ਲੋਕ ਆਹੀ ਗੱਲ ਰੱਖ ਦਿੰਦੇ ਆ, ਕਹਿੰਦੇ ਯਾਰ ਉਹ ਤਾਂ ਵੱਡੇ ਆ, ਉਹਨਾਂ ਨੂੰ ਤਾਂ ਕੁਝ ਕਹਿੰਦੇ ਨਹੀਂ, ਸਾਨੂੰ ਮੁੜ ਕੇ ਲੋਕ ਪ੍ਰਸ਼ਾਸਨ ਤੰਗ ਕਰਦਾ ਹੈਗਾ।
ਪਤਾ ਨਹੀਂ ਜੀ, ਫਿਰ ਥੋੜ੍ਹਾ ਜਿਹਾ ਤਾਂ ਦੁੱਖ ਝੱਲਣਾ ਪਊਗਾ। ਜੇ ਆਜ਼ਾਦੀ ਲੈਣੀ ਹੈ, ਜੇ ਗੁਲਾਮ ਰਹਿਣਾ ਤਾਂ ਫਿਰ ਇਸੇ ਤਰ੍ਹਾਂ ਹੀ ਗੁਲਾਮ ਰਹਿ ਕੇ ਵੀ ਤਾਂ ਪੁਲਿਸ ਉਹਨਾਂ ਨੂੰ ਤੰਗ ਕਰੀ ਜਾਂਦੀ।
ਹੂੰ
ਹੁਣ ਕਿਹੜਾ ਉਹਨਾਂ ਦਾ ਖਹਿੜਾ ਛੱਡਿਆ?
ਹੂੰ ਮਾਨ ਸਾਹਿਬ, ਥੋੜੇ ਜਿਹੇ ਪਰਸਨਲ ਜਿਹੇ ਕੁਐਸਚਨ ਕਰ ਲਾਂ ਇੱਕ ਜ਼ਿੰਦਗੀ ਦੇ।
ਹਾਂ, ਕਰ ਲਓ।
ਅੱਛਾ, ਮਾਸ ਖਾਣਾ ਚਾਹੀਦਾ ਜੀ ਸਿੱਖ ਨੂੰ?
ਹਾਂ, ਮਹਾਂਪ੍ਰਸਾਦ ਖਾਣਾ ਚਾਹੀਦਾ, ਝਟਕਾ ਖਾ ਸਕਦਾ ਸਿੱਖ।
ਹੂੰ ਤੁਸੀਂ ਖਾ ਲੈਂਦੇ ਹੋ?
ਜਿਹੜਾ ਸਿੱਖ ਖਾ ਸਕਦਾ ਹੈ, ਮੈਂ ਉਹ ਛਕ ਲੈਂਦਾ, ਪਰ ਦਾੜ੍ਹੀ ਦੇ ਕੱਟਣ ਦੇ ਹੱਕ 'ਚ ਨਹੀਂ, ਜਿਵੇਂ ਤੁਸੀਂ ਕੱਟੀ ਹੋਈ ਆ।
ਹੂੰ ਰੰਗਣੀ ਵੀ ਨਹੀਂ ਚਾਹੀਦੀ ਦਾੜੀ ਜੀ,
ਨਹੀਂ, ਮੇਰਾ ਮਤਲਬ ਹੈ
ਕਿਉਂਕਿ ਇੱਕ ਨਵੇਂ ਐਮਪੀ ਆਪਣੇ ਬਣੇ, ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਮੰਨਿਆ, ਕਹਿੰਦੇ ਮੈਂ ਦਾੜੀ ਪਹਿਲਾਂ ਰੰਗਦਾ ਹੁੰਦਾ ਸੀਗਾ। ਗੁਰਸਿੱਖ ਬੰਦੇ ਨੂੰ ਕੀ ਦਾੜੀ ਰੰਗਣੀ ਚਾਹੀਦੀ ਹੈ?
ਸ਼ੇਰਾਂ ਨੂੰ ਆਪਣੀ ਜੱਤ ਤਾਂ ਨਹੀਂ ਰੰਗਣੀ ਚੰਗੀ ਲੱਗਦੀ ਹੁੰਦੀ। ਜੇ ਸ਼ੇਰਾਂ ਦੀ ਜੱਤ ਹੀ ਰੰਗ ਦੋ ਕਾਲੇ ਰੰਗ ਦੀ, ਉਹ ਸ਼ੇਰ ਤਾਂ ਨਹੀਂ ਦਿਖੂਗਾ।
ਹੂੰ ਜੀ, ਬਹੁਤ ਸ਼ੁਕਰੀਆ ਮਾਨ ਸਾਹਿਬ, ਬਹੁਤ ਧੰਨਵਾਦ ਤੁਹਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਤਾਂ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਮੌਜੂਦ ਸੀ, ਗੱਲਬਾਤ ਕੀਤੀ ਆ ਤੇ ਉਹਨਾਂ ਨੇ ਬਹੁਤ ਵਧੀਆ ਜਵਾਬ ਦਿੱਤੇ।
ਚੱਲੀਏ।
ਉਹਨਾਂ ਨੇ ਕਿਹਾ ਕਿ ਮੇਰਾ ਏਜੰਡਾ ਪਹਿਲੇ ਦਿਨ ਤੋਂ ਹੀ ਖਾਲਿਸਤਾਨ ਦਾ, ਤਾਂ ਮੈਂ ਅੱਜ ਵੀ ਖਾਲਿਸਤਾਨ ਦੀ ਖਾਲਸਾ ਰਾਜ ਦੀ ਮੰਗ ਕਰ ਰਿਹਾ ਹਾਂ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Raju Singh Bhullar, S M T V Ludhiana.
ਤੇ ਸਾਰੀਆਂ ਕੌਮਾਂ ਖਾਲਿਸਤਾਨ ਚ ਰਹਿਣਗੀਆਂ, ਕੋਈ ਬਾਹਰ ਨਹੀਂ ਨਿਕਲੂਗਾ।
ਸਾਰਿਆਂ ਨੂੰ ਬਰੋਬਰ ਦਾ ਅਧਿਕਾਰ, ਬਰੋਬਰ ਦਾ ਸਤਿਕਾਰ ਮਿਲੂਗਾ।
ਬਿਲਕੁਲ ਬਿਲਕੁਲ, ਜਿਵੇਂ ਵਲਾਇਤ ਦੇ ਵਿੱਚ ਮਿਲਦਾ, ਇੰਗਲੈਂਡ ਦੇ ਵਿੱਚ।
ਮਤਲਬ ਜਿਹੜੀਆਂ ਗੱਲਾਂ ਉਡਾਈਆਂ ਜਾਂਦੀਆਂ ਕਿ ਹਿੰਦੂ ਬਾਹਰ ਕੱਢ ਦੇਣਗੇ, ਮੁਸਲਮਾਨ ਬਾਹਰ ਕੱਢ ਦੇਣਗੇ ਜੇ ਖਾਲਸਾ ਰਾਜ ਬਣ ਗਏ।
ਨਹੀਂ ਨਹੀਂ ਬਿਲ ਨਹੀਂ ਨਹੀਂ, ਹਿੰਦੂਆਂ ਤੋਂ ਬਗੈਰ ਹਿੰਦੂਆਂ ਤੋਂ ਬਗੈਰ ਆਪਣਾ ਖੋਖਲਾ ਹੋ ਜੂ ਖਾਲਿਸਤਾਨ।
ਹੂੰ
ਇਹ ਤਾਂ ਵਪਾਰੀ ਹੈਗੇ ਆ, ਤੇ ਵਪਾਰ ਕੌਣ ਕਰੂਗਾ? ਅਸੀਂ ਤਾਂ ਲੁਟਾ ਦਾਂਗੇ ਖਜ਼ਾਨੇ ਨੂੰ ਜੇ ਸਾਡੇ ਹੱਥ ਦੇ ਵਿੱਚ ਖਜ਼ਾਨਾ ਆ ਗਿਆ।
ਹੂੰ ਹੂੰ ਜੀ, ਬਹੁਤ ਸ਼ੁਕਰੀਆ।